ਅੱਜ Sukh Bhandar Church Wadala Bangar ਚ ਪਿਆਰੀਆਂ ਸੰਗਤਾਂ ਦੀ ਸਹਿਯੋਗ ਦੇ ਨਾਲ ਲੰਗਰ ਜਿਹੜਾ ਉਹ ਤਿਆਰ ਹੋਇਆ। ਇਹਦੇ ਵਿੱਚ ਕੁਝ ਵੱਖ-ਵੱਖ ਚੀਜ਼ਾਂ ਨੇ, ਜਿਵੇਂ ਕਿ ਪਾਣੀ, ਦੁੱਧ ਦੀ ਸੇਵਾ ਔਰ ਚੌਲ, ਫੁਲਕੇ, ਖਾਣ ਪੀਣ ਦਾ ਸਮਾਨ ਜਿਹੜਾ ਉਹ ਤਿਆਰ ਕੀਤਾ ਨਾਲ। ਇਹ ਚਰਚ ਸੰਗਤ ਦਾ ਚਰਚ ਹੁੰਦਾ, ਜਿੱਥੇ ਸੰਗਤਾਂ ਖਲੋ ਜਾਣ ਉੱਥੇ ਚਰਚ ਆ। ਬਿਲਡਿੰਗ ਜ਼ਰੂਰ ਹੁੰਦੀ ਆ ਵੀ ਇੱਕ ਸਿੱਖਿਆ ਲੈਣ ਵਾਸਤੇ ਉੱਥੇ ਸਾਡਾ ਨਿਸ਼ਾਨਾ ਹੁੰਦਾ, ਪਰ ਅਸਲ ਸੰਗਤ ਜਿਹੜੀ ਆ ਉਹ ਚਰਚ ਹੁੰਦਾ, ਅਹ ਚਰਚ ਆ ਜਿਹੜਾ ਉਹ ਸੰਗਤ ਹੁੰਦੀ ਹੈ। ਔਰ ਅਸਲ ਚਰਚ ਨੇ ਸਵੇਰ ਤੋਂ ਬੜੀ ਲਗਨ ਦੇ ਨਾਲ ਸਾਡੀਆਂ ਭੈਣਾਂ ਨੇ ਖਾਣਾ ਤਿਆਰ ਕੀਤਾ, ਭਾਈਆਂ ਨੇ ਬੜਾ ਸਹਿਯੋਗ ਦਿੱਤਾ ਔਰ ਇਹ ਖਾਣੇ ਦਾ ਜਿਹੜਾ ਅਹ, ਸਾਰਾ ਪ੍ਰਬੰਧ ਕਰਕੇ ਤੇ ਹਰ ਪੀੜਤ ਇਲਾਕੇ ਵੱਲ ਨੂੰ ਲੈ ਕੇ ਜਾ ਰਹੇ ਨੇ ਸਾਡੇ ਭਰਾ। ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਸੇਵਾ ਵਿੱਚ ਲੱਗੇ ਹੋਏ ਨੇ। ਜਿੱਦਣ ਤੋਂ ਇਹ ਪਾਣੀ ਦਾ ਮਾਹੌਲ ਬਣਿਆ, ਸਭ ਤੋਂ ਪਹਿਲਾਂ ਦੁਆਵਾਂ ਪ੍ਰਾਰਥਨਾ ਕੀਤੀਆਂ ਗਈਆਂ, ਕਿਉਂਕਿ ਦੁਆਵਾਂ ਜਿਹੜੀਆਂ ਉਹ ਬੜੀਆਂ ਜ਼ਰੂਰੀ ਹੁੰਦੀਆਂ ਨੇ। ਉਸ ਤੋਂ ਬਾਅਦ ਇਹ ਉਪਰਾਲਾ ਕੀਤਾ ਗਿਆ ਵੀ ਸੰਗਤਾਂ ਤੱਕ, ਉਹਨਾਂ ਲੋਕਾਂ ਤੱਕ ਜਿਹੜੇ ਕੋਠਿਆਂ ਤੇ ਬੈਠੇ ਨੇ, ਲੰਗਰ ਪਹੁੰਚਾਇਆ ਜਾਵੇ। ਤੋ ਅੱਜ ਦੇ ਨਾਲ ਨਾਲ ਫਿਰ ਵੀ ਇਹ ਸੇਵਾ ਜਿਹੜੀ ਆ ਉਹ ਜਾਰੀ ਰਹੇਗੀ। ਵੱਖ ਵੱਖ ਪਿੰਡਾਂ ਦੇ ਵਿੱਚੋਂ ਅਹ ਸੰਗਤਾਂ ਜਿਹੜੀਆਂ ਤਿਆਰ ਕਰਕੇ ਖਾਣਾ ਪਹੁੰਚਾ ਰਹੀਆਂ ਨੇ ਤੇ ਪ- ਇਹ ਚਰਚ ਵੱਲੋਂ ਵੀ, ਚਰਚ ਵਿੱਚ ਵੀ ਖਾਣਾ ਤਿਆਰ ਕਰਕੇ ਜਿਹੜਾ ਇਹ ਪਹੁੰਚਾਉਣ ਦਾ ਕੰਮ ਅੱਗੇ ਤੋਂ ਵੀ ਅਸੀਂ ਅਹ, ਲਗਭਗ ਕੁਝ ਦਿਨਾਂ ਤੱਕ, ਹਫ਼ਤੇ ਤੱਕ ਜਾਰੀ ਰੱਖਾਂਗੇ, ਤਾਂ ਜੋ ਲੋਕਾਂ ਨੂੰ ਥੋੜ੍ਹੀ ਬਹੁਤੀ ਅਹ, ਸਾਡੇ ਸਹਿਯੋਗ ਦੇ ਨਾਲ ਰਾਹਤ ਮਿਲ ਸਕੇ। ਸੋ ਅੱਜ ਜਿਹੜੀਆਂ ਸਾਡੀਆਂ ਭੈਣਾਂ ਦੇ ਸਹਿਯੋਗ ਨਾਲ, ਭਰਾਵਾਂ ਦੇ, ਨੌਜਵਾਨਾਂ ਦੇ ਸਹਿਯੋਗ ਨਾਲ ਇਹ ਸਭ ਤਿਆਰ ਹੋਇਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਇਹ ਸੇਵਾ ਕਰਕੇ ਤੇ ਆਪਣੀ ਸੇਵਾ ਦੀ ਡਿਊਟੀ ਨੂੰ ਨਿਭਾਉਣਗੇ। ਸੋ ਆਸ ਕਰਦੇ ਹਾਂ ਕਿ ਹੋਰ ਵੀ ਜਿਨ੍ਹਾਂ ਤੱਕ ਇਹ ਆਵਾਜ਼ ਜਾਵੇ, ਹੋਰ ਵੀ ਪਿੰਡਾਂ ਦੇ ਵਿੱਚ ਉਪਰਾਲੇ ਹੋਣ, ਤਾਂ ਜੋ ਉਹਨਾਂ ਭੈਣ ਭਰਾਵਾਂ ਤੱਕ ਜਿਹੜਾ ਉਹ ਸੇਵਾ ਮੁਹੱਈਆ ਕਰਵਾਈ ਜਾਵੇ, ਖਾਣੇ ਦੀ, ਦੁੱਧ ਦੀ, ਪਾਣੀ ਦੀ, ਹੋਰ ਕਈ ਚੀਜ਼ਾਂ ਜੋ ਵੀ ਲੋੜੀਂਦੀਆਂ ਨੇ ਉਹਨਾਂ ਤੱਕ ਪਹੁੰਚਾਈਆਂ ਜਾਣ। ਬਹੁਤ ਬਹੁਤ ਧੰਨਵਾਦ।